9 ਆ ਜੀ।
ਹਾਂਜੀ।
ਜਿਹੜੇ ਇਹਦੇ ਫੀਚਰ ਆ ਵਿਦਨ, ਉਹ ਹੁੰਦੇ ਆ S11 ਵਰਗੇ।
ਹਾਂਜੀ।
ਸਾਰੇ S11 ਵਾਲੇ ਫੀਚਰ ਆ, ਕਰੂਜ਼ ਸਿਸਟਮ ਸਾਰਾ ਕੁਝ, ਡੈਕ ਸ਼ੈਕ ਸਾਰਾ ਕੁਝ ਲੱਗਾ।
ਹਾਂਜੀ।
ਤੇ ਇਹਦੇ ਲਾਈਟਰ ਇਹਦੇ ਵੀ ਲੱਗੇ 18 ਨੰਬਰ ਐਕਸਟਰਾ। ਇਹ ਹੁਣ ਦੇ ਦਾਂਗੇ 14.5 ਲੱਖ ਰੁਪਏ ਨੰਬਰ ਲਵਾ।
14.5 ਲੱਖ ਰੁਪਏ।
ਇਹ 19 ਆ ਜੀ, ਇਹ S11 ਆ ਜੀ।
ਹਾਂਜੀ।
ਬਲੈਕ ਨਹੀਂ ਮਿਲਣੀ ਆਪਣੇ ਕੋਲੇ, ਮਿਲੂ ਮੋਗੇ ਬਲੈਕ।
ਹਾਂਜੀ।
ਇਹ 17 ਮਾਡਲ ਹੈ S10, ਇਹ ਤੁਹਾਨੂੰ ਦੇ ਦਾਂਗੇ ਨੰਬਰ ਲਵਾ ਕੇ 11 ਲੱਖ ਰੁਪਏ ਦੀ।
ਹਾਂਜੀ। ਹਾਂਜੀ।
ਲਾਈਟਰ ਦੇ 20 ਨੰਬਰ ਲੱਗੇ, ਲਾਈਟਰ ਐਕਸਟਰਾ ਲੱਗੇ।
11 ਲੱਖ ਰੁਪਏ। ਲਓ ਜੀ, ਆਹ ਘੋੜਾ।
6.5 ਲੱਖ ਰੁਪਏ ਦੀ 20 ਇੰਚ ਲਾਈਟਰ ਲੱਗੇ।
ਠੀਕ ਹੈ ਜੀ।
ਇਹ 14 ਮਾਡਲ ਆ ਜੀ।
ਹਾਂਜੀ।
ਇਹ ਹੈਗੀ ਹੈ ਫੋਰਚੂਨਰ ਆਟੋਮੈਟਿਕ।
ਹਾਂਜੀ।
ਇਹ ਨੰਬਰ ਲਵਾ ਕੇ ਤੁਹਾਨੂੰ ਦੇ ਦਾਂਗੇ 12.25 ਲੱਖ ਰੁਪਏ ਦੀ।
12.25 ਲੱਖ। ਹੋਰ ਬਾਈ, ਕੀ ਹਾਲ ਆ ਜੀ?
ਕੀ ਹਾਲ ਆ ਵੀਰੇ?
ਤੇ ਕਿਵੇਂ ਅੱਜ ਆਪਣੇ ਕੋਲੇ ਗੱਡੀਆਂ ਕਿਹੜੀਆਂ ਕਿਹੜੀਆਂ ਖੜੀਆਂ ਜੀ?
ਆਪਣੇ ਕੋਲ S10, S11 ਦਾ ਭੰਡਾਰ ਆ ਪੂਰਾ।
ਹਾਂਜੀ।
ਤੇ ਆਪਣਾ ਨਿਊ ਦਸ਼ਮੇਸ਼ car bazar ਮੋਗੇ ਤੋਂ ਬੋਲਦੇ ਆ।
ਹਾਂਜੀ।
ਆਪਣਾ ਗੱਡੀਆਂ ਸੇਲ ਪਰਚੇਜ ਦਾ ਕੰਮ ਆ।
ਹਾਂਜੀ।
ਤੇ ਕਿਸੇ ਮਿੱਤਰ ਪਿਆਰੇ ਨੇ ਲੈਣੀ ਹੋਵੇ ਗੱਡੀ ਤੇ ਮੇਰਾ ਵੀ ਮੋਗੇ ਦਰਸ਼ਨ ਦਿਓ ਨਿਊ ਦਸ਼ਮੇਸ਼ ਕਾਰ ਬਾਜ਼ਾਰ ਤੇ, ਜਿਹਦੇ ਵਿੱਚ ਆਪਾਂ ਨੂੰ S11, S10, 6 plus ਇਹੋ ਜਿਹੀਆਂ ਗੱਡੀਆਂ ਸਾਰੀਆਂ ਮਿਲਣਗੀਆਂ।
ਹਾਂਜੀ। ਹਾਂਜੀ। ਹਾਂਜੀ।
ਘੱਟ ਰੇਟ ਤੋਂ ਲਾ ਕੇ ਵੱਧ ਰੇਟ ਤੇ ਗੱਡੀਆਂ ਹੈਗੀਆਂ ਜੀ।
ਹਾਂਜੀ।
ਜੇ ਮੇਰੇ ਵੀਰ ਭਰਾ ਨੇ ਕਿਸੇ ਨੇ ਘੱਟ ਪੈਸੇ ਲਾਉਣੇ, ਤੁਹਾਨੂੰ ਉਹ ਵੀ ਦਿਖਾ ਦਾਂਗੇ ਗਾਂਹ ਜਾ ਕੇ ਮੂਵੀ ਦੇ ਵਿੱਚ ਵੀ ਆਪਾਂ 6.5 ਦੀ ਗੱਡੀ ਹੈਗੀ ਆ ਤੇ 16.5 ਲੱਖ ਰੁਪਏ ਦੀ ਵੀ ਹੈਗੀ ਆ।
ਹਾਂਜੀ। ਹਾਂਜੀ। ਸਟਾਰਟਿੰਗ ਆਪਣੀ ਜਾਣੀ ਹੈ ਜੀ?
6.5 ਤੋਂ ਸਕਾਰਪੀਓ ਸਟਾਰਟ ਹੋ ਜਾਂਦੀ ਐ S6 plus 14 model ਆਪਣੇ।
ਠੀਕ ਹੈ ਜੀ, 14 ਮਾਡਲ।
ਹਾਂ, ਜਿਵੇਂ ਆਹ ਗੱਡੀ ਹੈਗੀ ਆ, ਇਹ S11 ਆ, 18 ਮਾਡਲ ਆ, 18 18 S11, ਨਵੀਂ ਗੱਡੀ ਆ, ਬੀਮਾ ਫੁੱਲ ਆ, 88,000 ਚੱਲੀ ਆ, ਲਾਈਟਰ ਲੱਗੇ ਨੇ ਵਧੀਆ 18 ਨੰਬਰ ਦੇ।
ਹਾਂਜੀ। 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 18। ਹਾਂਜੀ। ਹਾਂਜੀ। ਹਾਂਜੀ।
ਇਹ ਆਪਾਂ ਗੱਡੀ ਦੇ ਦਾਂਗੇ 14.5 ਲੱਖ ਰੁਪਏ ਦੀ।
14.5 ਲੱਖ ਰੁਪਈਏ ਦੀ। ਠੀਕ ਹੈ ਜੀ।
ਆਹ 16 ਮਾਡਲ ਆ।
ਹਾਂਜੀ।
ਜੋ ਵੀ ਤੁਹਾਨੂੰ ਗੱਡੀਆਂ ਦੱਸੂਗਾ ਨਹੀਂ ਮੈਂ ਜੀ, ਰੇਟ ਦੱਸੂਗਾ, ਇਹ 'ਚ ਇੱਕ ਤੁਹਾਡਾ ਵਾਧਾ ਵੀ ਤੁਹਾਡੇ ਨਾਂ ਤੇ ਗੱਡੀ ਕਰਾ ਕੇ ਦੇਣੀ ਆ, ਚਾਹੇ ਉਹ ਯੂਪੀ ਨੰਬਰ ਦੀ ਆ ਤੇ ਚਾਹੇ ਉਹ ਪੰਜਾਬ ਨੰਬਰ।
ਹਾਂਜੀ। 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 ਠੀਕ ਹੈ ਜੀ।
ਨਾ ਕਰਾ ਕੇ ਫੈਸਿਲਿਟੀ ਇਹ ਆ ਵੀ ਨਾ ਕਰਾ ਕੇ ਦੇਣ ਦੀ ਸੁਵਿਧਾ ਸਾਡੀ ਹੈ ਜੀ, ਤੁਹਾਡੇ ਕੋਲੋਂ ਕੋਈ ਪੈਸਾ ਨਹੀਂ ਲੈਣਾ, ਚਾਹੇ ਉਹ ਪੰਜਾਬ ਨੰਬਰ ਨਾ ਕਰਾ ਲਓ ਤੇ ਚਾਹੇ ਯੂਪੀ ਨੰਬਰ ਨਾ ਕਰਾ।
ਹਾਂਜੀ। ਠੀਕ ਹੈ ਜੀ। ਹਾਂਜੀ।
ਇਹ ਤੁਹਾਨੂੰ ਇਹਦੇ ਵਿੱਚ ਤੁਹਾਨੂੰ ਕੁਛ ਨਹੀਂ, ਕਚਹਿਰੀਆਂ ਕਚੂਰੀਆਂ ਜਾਣ ਦੀ ਹੁਣ ਕੋਈ ਲੋੜ ਨਹੀਂ।
ਹਾਂਜੀ।
ਅਸੀਂ ਤੁਹਾਨੂੰ ਨਾਂ ਕਰਾ ਕੇ ਤੁਹਾਡੇ ਨਾਂ ਦੀ ਗੱਡੀ ਦੇਵਾਂਗੇ, ਚਾਹੇ ਪੰਜਾਬ ਨੰਬਰ ਲੈ ਲਓ ਚਾਹੇ ਦਿੱਲੀ।
ਠੀਕ ਹੈ ਜੀ।
ਚਲੋ ਆਓ ਨੈਕਸਟ। ਇਹ 16 ਮਾਡਲ ਆ ਜੀ, ਇਹ S10 ਆ, ਇੰਟਾਲੀਅਨ ਹਾਈਬ੍ਰਿਡ ਆ, ਲਾਈਟਰ ਲੱਗੇ ਨੇ।
ਹਾਂਜੀ। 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 ਹਾਂਜੀ।
ਇਹ ਆਪਾਂ ਗੱਡੀ ਦੇ ਦਾਂਗੇ 10 ਲੱਖ ਰੁਪਏ ਦੀ ਨੰਬਰ ਲਵਾ ਕੇ ਤੁਹਾਡੇ ਨਾਲ।
ਹਾਂਜੀ। 10 ਲੱਖ ਰੁਪਈਏ ਦੀ।
ਹਾਂਜੀ, ਇਹ 17 ਮਾਡਲ ਆ ਜੀ, ਇੰਟਾਲੀਅਨ ਹਾਈਬ੍ਰਿਡ ਆ ਜੀ, ਨੰਬਰ ਲਵਾ ਤੁਹਾਡੇ ਨਾਲ 10,70,000 ਦੀ ਜੀ, 70,000 ਦੀ।
ਠੀਕ ਹੈ ਜੀ। ਹਾਂਜੀ। ਹਾਂਜੀ। 10 ਲੱਖ 70 ਹਜ਼ਾਰ ਦੀ।
ਸਾਡੀ ਹਰ ਗੱਡੀ ਨੂੰ ਜਿਹੜੀ S11 ਜਾਂ 10 ਕੋਈ ਵੀ ਹੋਵੇ ਸਕਾਰਪੀਓ, ਤਕਰੀਬਨ ਮੋਸਟਲੀ ਸਾਡੇ ਲਾਈਟਰ ਲੱਗੇ ਹੋਣਗੇ ਐਕਸਟਰਾ।
ਹਾਂਜੀ। ਹਾਂਜੀ। ਹਾਂਜੀ।
ਕੰਪਨੀ ਵਾਲੇ ਲਾਉਂਦੇ ਸੀ, ਬਾਅਦ ਚ ਲਾਉਂਦੇ ਆ।
ਹਾਂਜੀ।
ਜਿਹੜੇ ਮੁੰਡੇ ਆ ਆਦੇ ਬਾਪੂ ਨੂੰ ਘਰੇ ਤੰਗ ਨਾ ਕਰਨ, ਮੈਂ ਲਾਏ ਲਾਉਣੇ ਲਾਏ ਲਵਾਉਣੇ ਬਾਪੂ ਹੁਣ ਹੋਰ ਪੈਸੇ ਦੇ, ਪੈਸਾ ਇੱਕ ਵਾਰੀ ਲਾਉਣਾ, ਸਾਰਾ ਕੁਛ ਪੂਰਾ ਕਰਕੇ ਦੇ ਦਿੰਦੇ ਹਾਂ ਅਸੀਂ ਇੱਕ ਵਾਰੀ।
ਹਾਂਜੀ। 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 ਪੈਸਾ ਨਹੀਂ ਲੱਗਦਾ ਬਾਅਦ ਚ ਕੋਈ ਵੀ ਗੱਡੀ ਤੇ। ਹੂੰ।
ਉਦੋਂ ਬਾਅਦ ਸਰਵਿਸ ਕਰਾਉਣੀ ਗੱਡੀ, ਹੋਰ ਕੁਛ ਨਹੀਂ ਕਰਾਉਣਾ, ਵਿਦਨ ਗਾਰੰਟੀ ਗੱਡੀ।
ਠੀਕ ਹੈ ਜੀ। ਠੀਕ ਹੈ ਜੀ।
ਇਹ ਆਪਾਂ ਦੇ ਦਾਂਗੇ 10 70 ਦੀ।
ਠੀਕ ਹੈ ਜੀ।
ਇਨੋਵਾ ਕ੍ਰਿਸਟਾ ਆ ਗਈ ਜੀ।
ਹਾਂਜੀ।
ਇਹ ਹੈਗੀ ਆ 22 ਮਾਡਲ ਆ ਜੀ।
ਹਾਂਜੀ।
62,000 ਚੱਲੀ ਆ।
ਹਾਂਜੀ।
ਫਸਟ ਓਨਰ, ਨੰਬਰ ਲਵਾ ਕੇ, ਨੰਬਰ ਹੈਗਾ ਏਐਸ ਦਾ, ਅਸਾਮ ਦਾ।
ਹਾਂਜੀ।
ਨੰਬਰ ਲਵਾ ਕੇ ਤੁਹਾਨੂੰ ਦੇ ਦਾਂਗੇ ਇਹ 19.5 ਲੱਖ ਰੁਪਏ।
19.5 ਲੱਖ ਦੀ।
ਹਾਂ, ਇਨੋਵਾ ਕ੍ਰਿਸਟਾ 20 ਮਾਡਲ।
20 ਮਾਡਲ, ਠੀਕ ਹੈ।
20 20।
ਅੱਛਾ, 20 ਮਾਡਲ, ਠੀਕ ਹੈ, 20।
ਆ ਹੈਗੀ ਆ ਜੀ 20/21 S11।
ਹਾਂਜੀ। ਹਾਂਜੀ।
ਠੀਕ ਹੈ ਜੀ, ਲਾਈਟਰ ਲੱਗੇ ਨੇ, 45 ਚੱਲੀ ਸਰਵਿਸ ਰਿਕਾਰਡ ਨਾਲ। ਇਹ ਗੱਡੀ ਦੇ ਦਾਂਗੇ ਆਪਾਂ 16 ਲੱਖ ਰੁਪਏ ਕਹਿੰਦੇ ਆ, ਬਾਕੀ ਮੌਕੇ ਤੁਹਾਡਾ ਮਾਨਤਾਨ ਕਰ ਲਾਂਗੇ।
ਹਾਂਜੀ। ਠੀਕ ਹੈ ਜੀ।
ਆਹ ਹੈਗੀ ਹੈ ਜੀ 19/20 S9।
ਹਾਂਜੀ। ਹਾਂਜੀ।
19/20। 20 ਦਾ ਮਤਲਬ ਬਟੇ ਦਾ ਇਹ ਮਤਲਬ ਹੁੰਦਾ ਵੀ ਜਿਵੇਂ ਲਾਸਟ ਵਾਲੇ ਮਹੀਨੇ 'ਚ ਗੱਡੀ ਨਿਕਲੀ ਹੁੰਦੀ ਹੈ, ਜਿਵੇਂ 19 ਦੇ 12ਵੇਂ ਮਹੀਨੇ ਗੱਡੀ ਨਿਕਲ ਗਈ, ਉਹ ਮਤਲਬ ਕਿ ਉਹ ਰੇਟ ਰਿਕਾਰਡ ਸਸਤੀ ਹੁੰਦੀ ਹੈ, ਲੇਕਿਨ ਉਹਦੇ ਆਉਂਗਾ ਵੀ 20 ਦੇ ਵਿੱਚ ਆਪਣੀ ਤੀਜੇ ਮਹੀਨੇ ਦੀ ਕਾਪੀ ਹੈ ਜੀ।
ਠੀਕ ਹੈ ਜੀ। ਹਾਂਜੀ ਹਾਂਜੀ। ਹਾਂਜੀ, ਕਾਪੀ 20 ਦੀ ਆ।
ਕਾਪੀ 20 ਦੀ ਆ।
ਹਾਂਜੀ।
ਉਹਦੇ ਵਿੱਚ ਫਾਇਦਾ ਇਹ ਆ ਵੀ ਤੁਹਾਨੂੰ ਜਿਵੇਂ ਆ ਦਿੱਲੀ ਦਾ ਸਿਸਟਮ ਜਾਂ 10 ਸਾਲ ਆ, ਉਹ ਨਾ 3 ਸਾਲ, 4 ਸਾਲ, 3-4 ਮਹੀਨੇ ਵੱਧ ਜਾਂਦੇ ਆ ਉਹਦੇ ਆਪਣੇ ਟੈਕਸ ਦੇ।
ਹਾਂਜੀ।
ਠੀਕ ਹੈ ਜੀ।
ਠੀਕ ਹੈ ਜੀ।
ਇਹ ਦੇ ਦਾਂਗੇ ਆਪਾਂ ਤੁਹਾਨੂੰ। ਇਹ S9 ਆ ਜੀ।
ਹਾਂਜੀ।
ਜਿਹੜੇ ਇਹਦੇ ਫੀਚਰ ਆ ਵਿਦਨ, ਉਹ ਹੁੰਦੇ ਆ S11 ਵਰਗੇ।
ਹਾਂਜੀ।
ਸਾਰੇ S11 ਵਾਲੇ ਫੀਚਰ ਆ, ਕਰੂਜ਼ ਸਿਸਟਮ ਸਾਰਾ ਕੁਝ, ਡੈਕ ਸ਼ੈਕ ਸਾਰਾ ਕੁਝ ਲੱਗਾ।
ਹਾਂਜੀ।
ਤੇ ਇਹਦੇ ਲਾਈਟਰ ਇਹਦੇ ਵੀ ਲੱਗੇ 18 ਨੰਬਰ ਐਕਸਟਰਾ। ਇਹ ਹੁਣ ਦੇ ਦਾਂਗੇ 14.5 ਲੱਖ ਰੁਪਏ ਨੰਬਰ ਲਵਾ।
14.5 ਲੱਖ ਰੁਪਏ।
ਇਹ 19 ਆ ਜੀ, ਇਹ S11 ਆ ਜੀ।
ਹਾਂਜੀ। ਹਾਂਜੀ।
ਕੈਪਟਨ ਸੀਟਾਂ ਜੀ।
ਹਾਂਜੀ।
ਜੇ ਕਿਸੇ ਭਰਾ ਨੇ ਕੈਪਟਨ ਸੀਟਾਂ ਲਾਉਣੀਆਂ, ਕੈਪਟਨ ਸੀਟਾਂ ਇਹ ਜੀ।
ਹਾਂਜੀ।
19 ਮਾਡਲ, ਨੰਬਰ ਲਵਾ ਕੇ ਦੇ ਦਾਂਗੇ 15 ਲੱਖ ਰੁਪਏ ਦਾ।
ਹਾਂਜੀ। 15 ਲੱਖ।
ਇਹ ਹੈਗੀ ਹੈ ਜੀ 18 ਮਾਡਲ।
18 ਮਾਡਲ।
62,000 ਚੱਲੀ ਆ।
ਹਾਂਜੀ।
S11 ਆ।
ਹਾਂਜੀ।
ਫਸਟ ਓਨਰ ਆ।
ਹਾਂਜੀ।
ਤੁਹਾਡੇ ਨਾਲ ਨੰਬਰ ਲਵਾ ਕੇ ਦੇ ਦਾਂਗੇ 14 ਲੱਖ ਰੁਪਏ।
14 ਲੱਖ ਰੁਪਏ।
ਉਦੋਂ ਬਾਅਦ ਆ ਗਈ 17 ਮਾਡਲ S10।
ਹਾਂਜੀ।
ਇਹ S10 ਆ, 17 ਮਾਡਲ ਆ।
ਹਾਂਜੀ।
ਫਸਟ ਓਨਰ ਆ।
ਹਾਂਜੀ।
ਬੀਮਾ ਫੁੱਲ ਆ। ਇਹ ਹੁਣ ਨੰਬਰ ਲਵਾ ਕੇ ਤੁਹਾਨੂੰ ਦੇ ਦਾਂਗੇ ਇਹ ਆਪਣਾ 10 ਲੱਖ 70 ਹਜ਼ਾਰ ਦੀ।
10,70,000 ਦੀ।
ਹਾਂ।
ਠੀਕ ਹੈ ਜੀ।
ਉਹਨੂੰ ਆ ਵੀ 20 ਮਾਡਲ ਆ ਜੀ।
ਹਾਂਜੀ।
ਇਹ ਫਰੀਦਕੋਟ ਨੰਬਰ ਆ, PB04।
ਹਾਂਜੀ।
ਨਿੱਕਾ ਨੰਬਰ ਆ 0059।
ਹਾਂਜੀ।
ਇਹਦੇ ਵੀ ਲਾਈਟਰ ਲੱਗੇ ਐਕਸਟਰਾ ਜੀ।
ਹਾਂਜੀ।
ਇਹ ਹੁਣ ਦੇ ਦਾਂਗੇ ਗੱਡੀ ਆਪਾਂ ਨੰਬਰ ਲਵਾ ਕੇ। ਆ ਨੰਬਰ ਹੈਗਾ ਪੰਜਾਬ ਦਾ ਇਹ, ਸੌਰੀ, ਨੰਬਰ ਪੰਜਾਬ ਦੇ, ਇਹ ਨੰਬਰ ਲਾਉਣ ਦੀ ਗੱਲ ਕਰਦਾ।
ਹਾਂਜੀ। ਹਾਂਜੀ। ਹਾਂ, ਇਹਨੂੰ ਤਾਂ ਲਵਾਉਣ ਦੀ ਲੋੜ ਨਹੀਂ।
ਇਹ ਦੇ ਦਾਂਗੇ 15.5 ਲੱਖ ਰੁਪਏ।
15.5 ਲੱਖ, ਠੀਕ ਹੈ ਜੀ।
ਇਹ 17 ਮਾਡਲ ਹੈ ਬਲੈਕ।
ਹਾਂਜੀ।
ਬਲੈਕ ਦਾ ਤਾਂ ਆਪਣੇ ਕੋਲ 4-5 ਖੜੀਆਂ ਜੀ।
ਹਾਂਜੀ।
ਮੋਗੇ ਤੁਹਾਨੂੰ ਬਲੈਕ ਨਹੀਂ ਮਿਲਣੀ, ਆਪਣੇ ਕੋਲ ਹੀ ਮਿਲੂ ਮੋਗੇ ਬਲੈਕ। ਇਹ 17 ਮਾਡਲ ਹੈ S10।
ਹਾਂਜੀ।
ਇਹ ਤੁਹਾਨੂੰ ਦੇ ਦਾਂਗੇ ਨੰਬਰ ਲਵਾ ਕੇ 11 ਲੱਖ ਰੁਪਏ ਦਾ।
ਹਾਂਜੀ।
ਆ ਲਾਈਟਰ ਦੇ 20 ਨੰਬਰ ਲੱਗੇ, ਲਾਈਟਰ ਐਕਸਟਰਾ ਲੈ ਲਓ ਜੀ।
11 ਲੱਖ ਰੁਪਏ।
ਆਹ ਘੋੜਾ ਖੜਾ।
ਹਾਂਜੀ।
22 ਮਾਡਲ, 55,000 ਚੱਲਿਆ।
ਹਾਂਜੀ। ਹੂੰ।
ਫਸਟ ਓਨਰ, ਨੰਬਰ ਪੰਜਾਬ ਦਾ।
ਹਾਂਜੀ।
ਇਹ ਤੁਹਾਨੂੰ ਦੇ ਦਾਂਗੇ ਆਪਾਂ 39.5 ਲੱਖ ਰੁਪਏ।
ਸਾਢੇ 39 ਲੱਖ ਰੁਪਈਆ।
39 ਲੱਖ। 40।
ਇਹ 14 ਮਾਡਲ ਆ ਜੀ, 6 ਪਲੱਸ ਆ, ਜਿਹਦੀ ਮੈਂ ਹੁਣ ਗੱਲ ਕਰਦਾ ਪਿਆ ਸੀ ਵੀ ਇਹ ਗੱਡੀ ਆਪਾਂ ਤੁਹਾਨੂੰ ਦੇ ਦਾਂਗੇ 6.5 ਲੱਖ ਰੁਪਏ ਦੀ।
ਹਾਂਜੀ। ਹਾਂਜੀ। 6.5 ਲੱਖ ਦੀ।
ਹਾਂਜੀ, ਜੇ ਮੇਰੇ ਵੀਰ ਭਰਾ ਨੇ S10 ਦਾ ਲੁਤਫ ਲੈਣਾ, ਇਹ S10 ਦੇ ਫੀਚਰ ਹੀ ਸਾਰੇ ਇਹ 'ਚ।
ਹਾਂਜੀ।
ਕੋਈ ਬੰਦਾ ਸਾਨੂੰ ਇਹ ਨਹੀਂ ਕਹਿੰਦਾ ਵੀ S10 ਨਹੀਂ ਗੀ।
ਠੀਕ ਹੈ ਜੀ। ਹਾਂਜੀ।
ਲਾਈਟ ਐਕਸਟਰਾ ਲੱਗੇ ਨੇ, ਬਾਕੀ ਬੋਡੀ ਲਾਈਨ ਦੀ S10 ਆ, ਅੰਦਰ ਫੀਚਰ ਅਕੋਰਡਿੰਗ ਥੋੜੀ S6 plus ਆ ਇਹ।
ਹਾਂਜੀ। ਹਾਂਜੀ।
ਤੁਹਾਨੂੰ ਦੇ ਦਾਂਗੇ 6.5 ਲੱਖ ਰੁਪਏ ਦੀ, 20 ਇੰਚ ਲਾਈਟਰ ਲੱਗੇ।
ਠੀਕ ਹੈ ਜੀ।
ਇਹ 14 ਮਾਡਲ ਆ ਜੀ।
ਹਾਂਜੀ।
ਇਹ ਹੈਗੀ ਹੈ ਫੋਰਚੂਨਰ ਆਟੋਮੈਟਿਕ।
ਹਾਂਜੀ।
ਇਹ ਨੰਬਰ ਲਵਾ ਕੇ ਤੁਹਾਨੂੰ ਦੇ ਦਾਂਗੇ 12.25 ਲੱਖ ਰੁਪਏ ਦੀ।
12.25 ਲੱਖ ਦੀ।
ਨੰਬਰ ਯੂਪੀ ਦਾ ਨੰਬਰ ਲਵਾ ਕੇ ਤੁਹਾਨੂੰ 12.25 ਲੱਖ ਰੁਪਏ ਦੀ, ਬੀਮਾ ਫੁੱਲ ਆ।
ਠੀਕ ਹੈ ਜੀ। ਹਾਂਜੀ।
ਬਾਕੀ ਆਪਣੇ ਨਿੱਕੀਆਂ ਗੱਡੀਆਂ ਖੜੀਆਂ ਦੂਜੇ ਪਾਏ ਉਧਰ, ਜਿਹੜੀਆਂ ਪਿਛਲੇ ਪਾ ਲਾਈਆਂ।
ਠੀਕ ਹੈ ਜੀ।
ਸਾਡੇ ਨਾ ਮੋਗਾ ਮੰਡੀ ਹੈ ਇੱਥੇ ਅੱਜ।
ਹਾਂਜੀ।
ਮੰਡੀ ਦੇ ਵਿੱਚ ਸਾਰਾ ਤਕਰੀਬਨ ਆਲਮੋਸਟ ਮਾਲ ਸਾਰੇ ਲੈ ਕੇ ਆਉਂਦੇ ਨੇ, ਬਹੁਤ ਦੂਰੋਂ ਦੂਰੋਂ ਕਸਟਮਰ ਆਉਂਦੇ ਨੇ।
ਹਾਂਜੀ। ਹਾਂਜੀ।
ਚਲੋ ਅੱਜ ਤਾਂ ਥੋੜਾ ਜਿਹਾ ਇਉਂ ਸੀਗਾ ਵੀ ਸ਼ਹੀਦੀ ਸ਼ਹੀਦੀ ਦਿਹਾੜੇ ਚੱਲਦੇ ਪਏ ਆ ਥੋੜਾ, ਇਸ ਕਰਕੇ ਥੋੜੇ ਕਸਟਮਰ ਥੋੜੇ ਘੱਟ ਸੀਗੇ ਅੱਜ।
ਹਾਂਜੀ। ਹਾਂਜੀ। ਹਾਂਜੀ।
ਨਹੀਂ ਆ ਹੁਣ ਤਾਂ ਥੋੜਾ ਜਿਹਾ ਇਉਂ ਸੀਗਾ, ਹੁਣ ਤਾਂ ਇਹਨਾਂ ਗੱਡੀ ਖੜਨ ਨਹੀਂ ਦਿੰਦੇ ਕੋਈ, ਤਕਰੀਬਨ ਸਕਾਰਪੀਓ ਤਾਂ ਖੜਨ ਦਿੰਦੇ ਹੀ ਨਹੀਂ ਅਸੀਂ ਕੋਈ ਵੀ।
ਠੀਕ ਹੈ ਜੀ। ਹਾਂਜੀ। ਹਾਂਜੀ।
ਤੇ ਇਹਦੇ ਵਿੱਚ ਇਉਂ ਆ ਵੀ ਚਲੋ ਬਾਕੀ ਅਗਲੇ ਸਹੀ ਸ਼ਹੀਦਾਂ ਦੇ ਦਿਹਾੜੇ ਚੱਲਦੇ ਪਏ ਆ।
ਹਾਂਜੀ।
ਆਜੋ ਪਿਛਲੇ ਪਾਸੇ ਗੱਡੀਆਂ ਹੋਰ ਖੜੀਆਂ ਆਪਣੇ। ਇਹ ਖੜੀ ਹੈ 21 ਮਾਡਲ ਆ ਇਹ।
ਹਾਂਜੀ।
ਇਹ ਦੇ ਦਾਂਗੇ ਆਪਾਂ 14 ਲੱਖ ਰੁਪਏ ਕਹਿੰਦੇ ਆ।
ਹਾਂਜੀ।
ਸਨਰੂਫ ਵਾਲਾ ਮਾਡਲ ਆ, ਆਟੋਮੈਟਿਕ, 70,000 ਚੱਲੀ ਹੈ, 70,000 ਚੱਲੀ ਹੈ, ਸਨਰੂਫ ਵਾਲਾ ਮਾਡਲ ਆ।
ਹਾਂਜੀ। ਹਾਂਜੀ।
ਹਾਂਜੀ, ਆਇਆ ਜੀ ਨੋਵਾ ਕ੍ਰਿਸਟਾ, 18 ਮਾਡਲ, G4, ਪੰਜਾਬ ਨੰਬਰ ਦੀ, ਪੱਕੇ ਦੀ, ਐਕਸਟਰਾ ਲਾਈਟਰ ਲੱਗੇ ਨੇ, G4 ਆ।
ਠੀਕ ਹੈ ਜੀ। ਹਾਂ ਹਾਂਜੀ।
ਦੇ ਦਾਂਗੇ ਆਪਾਂ 13 ਲੱਖ ਰੁਪਏ।
ਹਾਂਜੀ। ਠੀਕ ਹੈ ਜੀ।
ਆ 13 ਮਾਡਲ ਸਵਿਫਟ ਆ, ਪਹਿਲੇ ਨਾਂ ਦੀ, ਨੰਬਰ ਲਵਾ ਕੇ ਦੇ ਦਾਂਗੇ ਤੁਹਾਨੂੰ 3,40,000 ਰੁਪਏ ਦੀ, 3,40,000 ਰੁਪਏ ਦੇ ਦਾਂਗੇ।
ਹਾਂਜੀ। ਹਾਂਜੀ। ਠੀਕ ਹੈ ਜੀ, 3,40,000।
ਇਹ 19 ਮਾਡਲ ਆ, VDI plus, ਤੇ ਇਹ ਤੁਹਾਨੂੰ ਆਪਾਂ ਦੇ ਦਾਂਗੇ 6 ਲੱਖ ਰੁਪਏ ਦੀ।
ਹਾਂਜੀ। 6 ਲੱਖ ਰੁਪਏ ਜੀ।
ਇਹ ਹੈਗੀ ਆ ਮੋਗਾ ਨੰਬਰ ਕਰੇਟਾ।
ਠੀਕ ਹੈ ਜੀ। ਹਾਂਜੀ। ਹਾਂਜੀ।
ਇਹ ਹੈਗੀ ਆ 21 ਮਾਡਲ ਆ, 22 ਮਾਡਲ, ਇਹ 22 ਮਾਡਲ ਆ, 35,000 ਚੱਲੀ ਆ, ਸਾਡੇ ਮੋਗੇ ਦਾ ਨੰਬਰ ਆ, ਸਨਰੂਫ ਵਾਲਾ ਮਾਡਲ SX।
ਹਾਂਜੀ। 22 ਮਾਡਲ। ਹਾਂਜੀ। ਹਾਂਜੀ। ਹਾਂਜੀ।
ਇਹ ਤੁਹਾਨੂੰ ਦੇ ਦਾਂਗੇ ਆਪਾਂ 14,20,000 ਰੁਪਏ ਦੀ।
ਹਾਂਜੀ। 14,20,000 ਰੁਪਏ।
ਹਾਂਜੀ
ਠੀਕ ਹੈ ਜੀ।
ਜੀ, 14 ਮਾਡਲ, ਟੌਪ ਵਾਲਾ ਮਾਡਲ, ਆਸਤਾ ਪੁਸ਼ ਬਟਨ ਸਟਾਰਟ।
14 ਮਾਡਲ। ਹਾਂਜੀ। ਹਾਂਜੀ।
ਇਹ ਨੰਬਰ ਲਵਾ ਕੇ ਤੁਹਾਨੂੰ ਦੇ ਦਾਂਗੇ 4.5 ਲੱਖ ਰੁਪਏ।
4.5।
ਆਹ ਹੈਗੀ ਵਰਨਾ 16 ਮਾਡਲ, ਨੰਬਰ ਲਵਾ ਕੇ ਤੁਹਾਨੂੰ ਦੇ ਦਾਂਗੇ, ਫਸਟ ਓਨਰ, ਨੰਬਰ ਲਵਾ ਕੇ ਦੇ ਦਾਂਗੇ 5,70,000 ਦੀ।
ਹਾਂਜੀ। 5,70,000 ਦੇ। ਠੀਕ ਹੈ ਜੀ।
ਆਹ ਵੇਖਿਆ ਤੋਹਫਾ ਲੈਂਦਾ, ਨਗੀਨਾ ਲੱਭ ਕੇ ਲਿਆਂਦਾ ਤੁਹਾਡੇ ਵਾਸਤੇ।
ਹਾਂਜੀ।
12 ਮਾਡਲ, 12 ਦੇ ਪਹਿਲੇ ਮਹੀਨੇ ਦੀ, 30,000 ਚੱਲੀ, ਠੀਕ ਹੈ ਜੀ, 30,000 ਚ ਸਾਰਾ ਰਿਕਾਰਡ ਬਿਲਕੁਲ, ਪਹਿਲੇ ਨਾਂ ਤੇ, ਬੀਮਾ ਫੁੱਲ।
ਹਾਂਜੀ। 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 30,000 ਓਰੀਜਨਲ। ਹਾਂਜੀ।
ਇਹ ਗੱਡੀ ਤੁਹਾਨੂੰ ਦੇ ਦਾਂਗੇ 4,30,000 ਦੇ ਨੰਬਰ ਲਵਾ।
ਹਾਂਜੀ। 4,30,000 ਦੀ।
ਹਾਂਜੀ, ਉਦੋਂ ਬਾਅਦ ਤੁਹਾਡੇ ਆ ਗਈ ਆਹ ਆ ਗਈ ਆਪਣੇ ਕੋਲੇ ਇਟਿਓਸ GD VXD ਟੌਪ ਵਾਲਾ ਮਾਡਲ।
ਠੀਕ ਹੈ ਜੀ। ਹਾਂਜੀ। ਹਾਂਜੀ।
ਇਹ ਨੰਬਰ ਲਵਾ ਕੇ ਦੇ ਦਾਂਗੇ 4.5 ਲੱਖ।
ਹਾਂਜੀ। ਇਹ ਕਿਹੜਾ ਮਾਡਲ ਆ ਜੀ?
ਇਹ 15।
15 ਮਾਡਲ ਆ।
15 ਮਾਡਲ ਆ।
ਹਾਂਜੀ।
ਨੰਬਰ ਲਵਾ ਕੇ ਦੇ ਦਾਂਗੇ 4.5 ਲੱਖ ਰੁਪਏ ਜੀ।
ਠੀਕ ਹੈ ਜੀ। ਤੇ ਆਪਾਂ ਹਰ ਐਤਵਾਰ ਇੱਥੇ ਹੁੰਦੇ ਜੀ?
ਹਰ ਐਤਵਾਰ ਆਉਣਾ ਪੈਂਦਾ ਇੱਥੇ ਜੀ, ਬਾਕੀ 7 ਦਿਨ ਅਸੀਂ ਬਾਹਰ ਸ਼ਾਪ ਤੇ ਮਿਲਦੇ। ਨਿਊ ਦਸ਼ਮੇਸ਼ car bazar, Ludhiana GT road, Moga.
ਹਾਂਜੀ ਹਾਂਜੀ।
Ludhiana GT road Moga ਤੇ ਸਾਨੂੰ ਮਿਲਦੇ ਆ।
ਹਾਂਜੀ।
ਤੇ ਜਿਹੜਾ ਫਲਾਈਓਵਰ ਦੇ ਥੱਲੇ ਆਪਣੀ ਹੈਗੀ, ਜਿੱਥੋਂ ਫਲਾਈਓਵਰ ਡਾਊਨ ਹੁੰਦਾ, ਉੱਥੇ ਜਾ ਕੇ ਆਪਣੀ ਸ਼ਾਪ ਹੈ ਜੀ।
ਠੀਕ ਹੈ ਜੀ।
ਬਾਕੀ ਕਿਸੇ ਵੀ ਗੱਡੀ ਦੀ ਕੋਈ ਕੰਪਲੇਂਟ ਆਵੇ, ਆਪਾਂ ਬੈਠੇ ਆ ਜੀ।
ਠੀਕ ਹੈ ਜੀ।
ਤੁਸੀਂ ਇੱਕ ਵਾਰੀ ਮੌਕਾ ਦਿਓ, ਸਾਡੇ ਕਾਰ ਬਾਜ਼ਾਰ ਤੇ ਪਧਾਰੋ।
ਹਾਂਜੀ।
ਤੁਹਾਨੂੰ ਸਸਤੀ ਤੋਂ ਸਸਤੀ, ਮਹਿੰਗੀ ਤੋਂ ਮਹਿੰਗੀ ਗੱਡੀ ਦੇਵਾਂਗੇ।
ਹਾਂਜੀ।
ਬਾਕੀ ਜਿਹੜੀ ਮਹਿੰਗੀ ਉਹ ਵੀ ਜਿਹੜੇ ਉੱਚਾ ਮਾਡਲ ਹੈ ਉਹਨੂੰ ਮਹਿੰਗੀ ਕਹਿੰਦੇ ਆ, ਉਹ ਮਹਿੰਗੀ ਨਹੀਂ।
ਹਾਂਜੀ।
ਉਹ ਬਾਕੀ ਉਹ ਕਹਿੰਦੇ ਆ ਵੀ ਚਲੋ ਮਹਿੰਗੀ ਇਹ ਆ ਵੀ ਜੇ ਕਿਸੇ ਨੇ ਘੱਟ ਪੈਸੇ ਲੈਣੇ, ਸਾਢੇ ਸਾਢੇ ਛੇ ਦੀ ਖੜੀਆਂ, 17 ਮਾਡਲ ਵੀ ਖੜੀਆਂ, 16 ਵੀ ਖੜੀ ਆ।
ਹਾਂਜੀ। ਹਾਂਜੀ। ਹਾਂਜੀ।
ਆਪਣੇ ਕੋਲ ਸਕਾਰਪੀਓ ਦਾ ਭੰਡਾਰ ਆ ਜੀ, 22 ਤਾਈਂ ਖੜੀਆਂ।
ਠੀਕ ਹੈ ਜੀ।
ਸਕਾਰਪੀਓ ਦਾ ਭੰਡਾਰ ਆ ਮੇਰੇ ਕੋਲ ਭੰਡਾਰ।
ਹਾਂਜੀ।
19 ਮਾਡਲ ਸਕਾਰਪੀਓ ਹੈਗੀ ਆ ਜਿਹੜੇ ਘਰੇ ਖੜੀ ਹੈਗੀ ਆ, 21 ਮਾਡਲ ਵੀ ਹੈਗੀ ਆ, ਹੋਰ ਵੀ ਹੈਗੇ ਹਨ ਸਾਰੇ ਕੈਪੀਟਲ ਸੀਟਾਂ ਦੇ ਵਿੱਚ।
ਹਾਂਜੀ। ਹਾਂਜੀ। ਹਾਂਜੀ।
ਤੇ ਆਪਣੇ ਕੋਲ ਬਹੁਤ ਤਕੜਾ ਭੰਡਾਰ ਆ ਸਕਾਰਪੀਓ ਦਾ।
ਹਾਂਜੀ।
ਜੇ ਕਿਤੇ ਮੇਰੇ ਵੀਰ ਭਰਾ ਨੇ ਸਕਾਰਪੀਓ ਲੈਣੇ ਹੋ, ਮੋਗੇ ਆਉਣਾ ਹੋਵੇ, ਇੱਕ ਵਾਰੀ ਜ਼ਰੂਰ ਸੇਵਾ ਦਾ ਮੌਕਾ ਦਿਓ।
ਹਾਂਜੀ।
ਕਿਸੇ ਗੱਲ 'ਚ ਕੰਪਲੀਟ ਆਈ, ਮੈਂ ਬੈਠਾ ਜੀ।
ਹਾਂਜੀ।
ਤੁਹਾਡਾ ਧੰਨਵਾਦ ਸਾਰਿਆਂ ਦਾ।
ਠੀਕ ਹੈ ਜੀ। ਧੰਨਵਾਦ ਜੀ।